ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Financial Freedom with Baidwan channel ਵਿੱਚ। ਅੱਜ ਦੀ ਵੀਡੀਓ ਵਿੱਚ ਅਸੀਂ ਬਹੁਤ ਹੀ ਸਪੈਸ਼ਲ ਟੌਪਿਕ ਬਾਰੇ ਗੱਲ ਕਰਾਂਗੇ, ਜੋ ਹੈ ਪੈਸਿਵ ਇਨਕਮ ਬਿਲਡ ਕਰਨ ਦੀ ਇੰਪੋਰਟੈਂਸ। ਪੈਸਿਵ ਇਨਕਮ ਕੀ ਹੈ? ਪੈਸਿਵ ਇਨਕਮ ਉਹ ਇਨਕਮ ਹੈ ਜੋ ਤੁਹਾਡੇ ਬਿਨਾਂ ਐਕਟਿਵ ਕੰਮ ਕਰੇ ਤੁਹਾਨੂੰ ਰੈਗੂਲਰਲੀ ਮਿਲਦੀ ਰਹਿੰਦੀ ਹੈ। PassiveIncome FinancialFreedom ਦੀ ਇੱਕ ਕੀ ਹੈ, ਕਿਉਂਕਿ ਇਹ ਤੁਹਾਨੂੰ ਟਾਈਮ ਤੇ ਪੈਸਾ ਦੋਨਾਂ ਤੇ ਕੰਟਰੋਲ ਦਿੰਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਇਸੀ ਪੈਸਿਵ ਇਨਕਮ ਬਾਰੇ ਗੱਲ ਕਰਾਂਗੇ ਅਤੇ ਅਸੀਂ ਗੱਲ ਕਰਾਂਗੇ ਕਿੰਨਾ ਸਟੈਪਸ ਨੂੰ ਫੋਲੋ ਕਰਕੇ ਤੁਸੀਂ ਪੈਸਿਵ ਇਨਕਮ ਨੂੰ ਬਿਲਡ ਕਰ ਸਕਦੇ ਹੋ। ਦੋਸਤੋ, FinancialFreedom ਦੀ ਜਰਨੀ ਵਿੱਚ ਐਕਟਿਵ ਇਨਕਮ ਦੇ ਨਾਲ ਨਾਲ ਪੈਸਿਵ ਇਨਕਮ ਵੀ ਓਨੀ ਹੀ ਜ਼ਰੂਰੀ ਹੈ। ਐਕਟਿਵ ਇਨਕਮ ਹੈ ਤੁਹਾਡਾ ਜੌਬ ਜਾਂ ਬਿਜ਼ਨਸ, ਜਿੱਥੇ ਤੁਸੀਂ ਡਾਇਰੈਕਟਲੀ ਆਪਣਾ ਟਾਈਮ ਇਨਵੈਸਟ ਕਰਦੇ ਹੋ। ਪੈਸਿਵ ਇਨਕਮ ਉਹ ਇਨਕਮ ਹੈ ਜਿਸ ਨੂੰ ਤੁਸੀਂ ਇੱਕ ਵਾਰੀ ਸੈੱਟ ਕਰ ਲੈਂਦੇ ਹੋ ਅਤੇ ਤੁਸੀਂ ਬਾਰ-ਬਾਰ ਇਸ ਦੇ ਫਾਇਦੇ ਚੁੱਕਦੇ ਰਹਿੰਦੇ ਹੋ। ਪੈਸਿਵ ਇਨਕਮ ਤੁਹਾਡੀ ਜ਼ਿੰਦਗੀ ਨੂੰ ਰਿਲੈਕਸ ਕਰ ਦਿੰਦੀ ਹੈ, ਕਿਉਂਕਿ ਪੈਸਿਵ ਇਨਕਮ ਤੁਹਾਨੂੰ ਉਸ ਟਾਈਮ ਵੀ ਰਿਟਰਨਸ ਦਿੰਦੀ ਹੈ ਜਿਸ ਟਾਈਮ ਤੇ ਤੁਸੀਂ ਸੋ ਰਹੇ ਹੋ ਜਾਂ ਤੁਸੀਂ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰ ਰਹੇ ਹੋ। FinancialFreedom ਦੀ ਸਭ ਤੋਂ ਬੇਸਿਕ ਸ਼ੁਰੂਆਤ ਹੁੰਦੀ ਹੈ ਆਪਣੇ ਸੇਵਿੰਗਸ ਨੂੰ ਇਨਵੈਸਟ ਕਰਨ ਨਾਲ, ਜਿਵੇਂ mutual funds, dividend paying stocks ਜਾਂ ਰਿਅਲ ਐਸਟੇਟ ਰੈਂਟਲ ਪ੍ਰਾਪਰਟੀਆਂ। ਇਹ ਤੁਹਾਨੂੰ ਇੱਕ ਰੈਗੂਲਰ ਇਨਕਮ ਸੋਰਸ ਜਨਰੇਟ ਕਰ ਸਕਦੀਆਂ ਨੇ ਤੁਹਾਡੇ ਬਿਨਾਂ ਟਾਈਮ ਲਗਾਏ। ਪਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਤੁਸੀਂ ਇਨਵੈਸਟਮੈਂਟਸ ਨੂੰ ਸਮਝ ਕੇ ਕਰੋ, ਤਾਂ ਜੋ ਤੁਸੀਂ ਆਪਣੇ ਰਿਸਕ ਨੂੰ ਮਿਨੀਮਾਈਜ਼ ਕਰੋ ਅਤੇ ਆਪਣੀ ਰਿਟਰਨਸ ਨੂੰ ਸਟੇਬਲ ਕਰ ਸਕੋ। ਡਿਜੀਟਲ ਏਜ ਵਿੱਚ ਪੈਸਿਵ ਇਨਕਮ ਨੂੰ ਬਿਲਡ ਕਰਨਾ ਹੋਰ ਵੀ ਈਜ਼ੀ ਹੋ ਗਿਆ ਹੈ, ਜਿਵੇਂ ਆਨਲਾਈਨ ਕੋਰਸਿਸ, ਐਫੀਲੀਏਟ ਮਾਰਕੀਟਿੰਗ ਜਾਂ ਫਿਰ ਬਲੌਗਿੰਗ। ਜੇ ਤੁਹਾਨੂੰ ਕਿਸੇ ਚੀਜ਼ ਦੀ ਨੌਲੇਜ ਹੈ ਤਾਂ ਤੁਸੀਂ ਉਸ ਨੂੰ ਡਿਜੀਟਲੀ ਮੋਨੀਟਾਈਜ਼ ਕਰ ਸਕਦੇ ਹੋ। ਤੁਸੀਂ ਈ-ਬੁੱਕਸ ਲਿਖੋ, ਆਪਣੇ ਸਕਿੱਲਸ ਸਿਖਾਉਂਦੇ ਕੋਰਸਿਸ ਬਣਾਓ ਅਤੇ ਆਪਣੇ ਕੰਮ ਨੂੰ ਡਿਜੀਟਲੀ ਸੈਲ ਕਰੋ। ਤੇ ਹਾਂ, real estate passive income build ਕਰਨ ਦਾ ਇੱਕ ਕਲਾਸਿਕ ਤਰੀਕਾ ਹੈ। ਜੇਕਰ ਤੁਸੀਂ ਰੈਂਟਲ ਪ੍ਰਾਪਰਟੀਆਂ ਲੈ ਸਕਦੇ ਹੋ ਤਾਂ ਇਹ ਤੁਹਾਡੇ ਲਈ ਕੰਸਿਸਟੈਂਟ ਇੱਕ ਮੰਥਲੀ ਇਨਕਮ ਲੈ ਕੇ ਆਉਂਦਾ ਹੈ। ਰੀਅਲ ਐਸਟੇਟ ਦੇ ਨਾਲ ਨਾਲ ਪੀਅਰ ਟੂ ਪੀਅਰ ਲੈਂਡਿੰਗ ਵੀ ਇੱਕ ਆਪਸ਼ਨ ਹੈ, ਜਿੱਥੇ ਤੁਸੀਂ ਆਪਣੇ ਪੈਸੇ ਨੂੰ ਕਿਸੇ ਇੰਡੀਵਿਜੂਅਲ ਜਾਂ ਕਿਸੇ ਬਿਜ਼ਨਸ ਨੂੰ ਲੋਨ ਤੇ ਦੇ ਕੇ ਇੰਟਰਸਟ ਕਮਾ ਸਕਦੇ ਹੋ। ਪੈਸਿਵ ਇਨਕਮ ਦੀ ਜਰਨੀ ਸ਼ੁਰੂ ਕਰਨ ਲਈ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਤੁਸੀਂ ਆਪਣੇ ਖਰਚੇ ਤੇ ਇਨਕਮ ਦੋਨਾਂ ਨੂੰ ਐਨਾਲਾਈਜ਼ ਕਰੋ। ਜੇਕਰ ਤੁਸੀਂ ਪੈਸੇ ਨੂੰ ਸੇਵ ਕਰ ਸਕਦੇ ਹੋ ਤਾਂ ਉਸ ਨੂੰ ਵਾਈਜ਼ਲੀ ਇਨਵੈਸਟ ਕਰੋ। ਪੈਸਿਵ ਇਨਕਮ ਬਿਲਡ ਕਰਨਾ ਕੋਈ ਓਵਰਨਾਈਟ ਪ੍ਰੋਸੈਸ ਨਹੀਂ, ਪਰ ਹਾਂ, ਜੇ ਤੁਸੀਂ ਕੰਸਿਸਟੈਂਸੀ ਨਾਲ ਛੋਟੀ ਛੋਟੀ ਇਨਵੈਸਟਮੈਂਟਸ ਕਰਦੇ ਹੋ ਤਾਂ ਤੁਸੀਂ ਆਪਣੇ ਲੌਂਗ ਟਰਮ ਗੋਲਸ ਨੂੰ ਪਾ ਸਕਦੇ ਹੋ। ਦੋਸਤੋ, FinancialFreedom ਉਹ ਗੋਲ ਹੈ ਜੋ ਹਰ ਇੱਕ ਬੰਦੇ ਲਈ ਅਚੀਵੇਬਲ ਹੈ, ਬਸ ਤੁਹਾਡੀ ਸਟ੍ਰੈਟਜੀ ਕਲੀਅਰ ਹੋਣੀ ਚਾਹੀਦੀ ਹੈ। FinancialFreedom ਇੱਕ ਇੰਟੈਲੀਜੈਂਟ ਤਰੀਕਾ ਹੈ ਆਪਣੀ ਫਾਈਨੈਂਸ਼ੀਅਲ ਪੋਜੀਸ਼ਨ ਨੂੰ ਸਟਰੋਂਗ ਕਰਨ ਦਾ। ਤੇ ਹਾਂ, ਸਭ ਤੋਂ ਜ਼ਰੂਰੀ ਗੱਲ, ਇਹ ਤੁਹਾਡੇ ਲਈ ਇੱਕ ਸਿਕਿਉਰ ਫਿਊਚਰ ਕ੍ਰੀਏਟ ਕਰਦਾ ਹੈ। ਤਾਂ ਇਹ ਸੀ ਅੱਜ ਦੀ ਵੀਡੀਓ, ਜਿਸ ਵਿੱਚ ਅਸੀਂ ਪੈਸਿਵ ਇਨਕਮ ਦੀ ਪਾਵਰ ਨੂੰ ਐਕਸਪਲੋਰ ਕੀਤਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਕਮੈਂਟਸ ਵਿੱਚ ਫੀਡਬੈਕ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਅਸੀਂ ਹੋਰ ਇਦਾਂ ਦਾ ਵੈਲਿਊਏਬਲ ਕੰਟੈਂਟ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ।